ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਯਤਨਾਂ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। ਵੀਹ ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ। ਬਈ ਭਗਵੰਤ ਮਾਨ ਸਾਹਿਬ ਨੇ ਜਿਹੜੀ ਟ- ਪੱਕੀ ਪਾਈਪਲਾਈਨ ਬਣਾਈ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸਾਡੇ ਤਾਂ ਵੀ, ਅ, ਪਾਣੀ ਆਉਂਦਾ ਨਹੀਂ ਸੀ ਜੀ, ਇਸ ਵਾਰ ਆਇਆ ਜੀ।
ਮੇਰਾ ਨਾਮ ਕੇਸਰ ਸਿੰਘ ਹੈ।
ਸਾਰੀਆਂ ਸਰਕਾਰਾਂ ਤੋਂ ਵਧੀਆ ਉਪਰਾਲਾ, ਮੁੱਖ ਮੰਤਰੀ ਬਹੁਤ ਵਧੀਆ। ਅਸੀਂ ਤਾਂ ਇਹ ਕਹਾਂਗੇ ਵੀ।
ਮੇਰਾ ਨਾਮ ਗੁਰਮਿੰਦਰ ਸਿੰਘ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਬਠਿੰਡਾ ਸੈਸ਼ਨ ਡਿਵੀਜ਼ਨ 'ਚ ਅਸੀਂ ਰੁੱਖ ਲਾਉਣ ਦਾ ਇੱਕ ਮੁਹਿੰਮ, ਬੜੀ ਸਵੱਛ ਜਿਹੜੀ ਅ ਸਾਡੀ ਮੁਹਿੰਮ ਹੈ, ਉਹ ਚਲਾਈ ਹੈ। ਅਸੀਂ ਦੇਖਦੇ ਹੁੰਦੇ ਸੀਗੇ ਕਿ ਜਿਹੜਾ ਬਠਿੰਡਾ ਸੈਸ਼ਨ ਡਿਵੀਜ਼ਨ ਦਾ ਜਿਹੜਾ ਬਿਲਡਿੰਗ ਹੈਗੀ ਹੈ ਸਾਡੀ ਕੋਰਟ ਦੀ, ਉਹਦੇ ਬਾਹਰ ਸਾਡੇ ਕੋਲ ਜਿਹੜੀ ਜਗ੍ਹਾ ਹੈ ਉਹ ਬੜੀ ਥੋੜੀ ਡਰਾਈ ਐਂਡ ਉਹ ਹੈ। ਉਸ ਕਰਕੇ ਅਸੀਂ ਅੱਜ ਇਹਦੇ 'ਚ ਬਹੁਤ ਸਾਰੇ ਉਹਨੂੰ ਹਰਾ ਭਰਾ ਰੱਖਣ ਲਈ ਅੱਜ ਅਸੀਂ ਰੁੱਖ ਲਾਏ ਨੇ ਤੇ ਸਾਰਿਆਂ ਨੇ, ਸਾਰੇ ਜੱਜਸ ਨੇ ਇੱਕ ਇੱਕ ਰੁੱਖ ਨੂੰ ਅੱਜ ਗੋਦ ਲਿਆ ਹੈ। ਅਸੀਂ ਕੋਸ਼ਿਸ਼ ਇਹੀ ਕਰਾਂਗੇ ਕਿ ਇਹ ਵਾਲੀ ਮੁਹਿੰਮ ਅੱਗੇ ਚੱਲਦੀ ਰਹੇ। ਤਲਵੰਡੀ ਸਾਬੋ ਵੀ ਇਦਾਂ ਦੀ ਅਸੀਂ ਉਹ ਰੱਖਾਂਗੇ, ਇੱਕ ਅਸੀਂ ਫੂਲ ਸੈਸ਼ਨ ਡਿਵੀਜ਼ਨ 'ਚ ਵੀ ਇਹੀ ਕਰਾਂਗੇ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਇਹ ਮੁਹਿੰਮ ਨੂੰ ਅੱਗੇ ਵਧਾਉਣ ਲਈ ਹੋਰ ਜੁਡੀਸ਼ਰੀ ਦਾ ਵੀ ਇੱਕ ਯੋਗਦਾਨ ਰਹੇ ਇਸ ਗੱਲ ਤੇ, ਇਸ ਕਰਕੇ ਅਸੀਂ ਅੱਜ ਇੱਕ ਉਹ ਆਯੋਜਨ ਕੀਤਾ। ਇਹਦਾ ਬੜਾ ਅੱਛਾ ਪ੍ਰਭਾਵ ਆਉਣ ਵਾਲੇ ਸ਼- ਸਾਲਾਂ 'ਚ ਸਾਡੇ ਬੱਚਿਆਂ ਨੂੰ ਵੀ ਜ਼ਰੂਰ ਉਠਾਇਆ ਜਾਵੇ।
ਸਰ, ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਤੁਹਾਡੇ ਕੋਲ?
ਦੇਖੋ ਜੀ, ਅੱਜ ਕੱਲ੍ਹ ਗਲੋਬਲ ਵਾਰਮਿੰਗ ਕਰਕੇ ਇਸ ਤਰ੍ਹਾਂ ਦੀ ਥੋੜਾ ਜੀ ਮੌਸਮ ਇਦਾਂ ਦਾ ਹੋ ਰਿਹਾ ਹੈ। ਇਹ ਸਾਰਾ ਦਾ ਸਾਰਾ ਅਸਰ ਇਸ ਕਰਕੇ ਹੈ ਕਿ ਅਸੀਂ ਰੁੱਖ ਘੱਟ ਲਾਏ ਰਹੇ ਹਾਂ। ਡਿਵੈਲਪਮੈਂਟ ਜਿਸ ਜਿਸ ਤਰੀਕੇ ਨਾਲ ਵੱਧ ਰਹੀ ਹੈ, ਉਸ ਤਰੀਕੇ ਨਾਲ ਰੁੱਖਾਂ ਨੂੰ ਅਸੀਂ ਇੰਨਾ ਸਪੀਡ ਨਾਲ ਲਾ ਨਹੀਂ ਰਹੇ ਜਿੰਨੇ ਕੁ ਅਸੀਂ ਕੱਟੀ ਜਾ ਰਹੇ ਹਾਂ। ਤੇ ਸਾਰਿਆਂ ਨੂੰ ਮੇਰੇ ਹਿਸਾਬ ਨਾਲ ਜੇ ਅਸੀਂ ਸਾਰੇ ਇੱਕ ਇੱਕ ਰੁੱਖ ਵੀ, ਅਸੀਂ ਜ਼ਿਆਦਾ ਨਹੀਂ ਤੇ ਇੱਕ ਇੱਕ ਰੁੱਖ ਵੀ ਅਜੇ ਅਸੀਂ ਅਡਾਪਟ ਕਰ ਲਈਏ, ਤੇ ਇਹ ਸਾਰੇ ਆਉਣ ਵਾਲੇ ਪੰਜ ਤੋਂ ਦਸ ਸਾਲਾਂ 'ਚ ਬੜਾ ਫਰਕ ਪਏਗਾ ਇਸ ਐਟਮੋਸਫੇਅਰ 'ਚ, ਇਸ ਇਸ ਵੈਦਰ 'ਚ। ਤੇ ਇਹ ਸਾਰਿਆਂ ਲਈ ਹੀ ਮੈਂ ਇੱਕ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਬਠਿੰਡਾ ਵਾਸੀਆਂ ਨੂੰ ਕਿ ਬਹੁਤ ਵਧੀਆ ਸ਼ਹਿਰ ਹੈ ਤੁਹਾਡਾ, ਬਹੁਤ ਡਿਵੈਲਪਮੈਂਟ ਹੋਈ ਹੈ ਇੱਥੇ, ਲੇਕਿਨ ਉਹ ਡਿਵੈਲਪਮੈਂਟ ਦੀ ਕਿਤੇ ਨਾ ਕਿਤੇ ਇੱਕ ਥੋੜੀ ਜਿਹੀ ਇੱਕ ਅਸੀਂ ਕਹਾਂਗੇ ਕਿ ਥੋੜੀ ਜਿਹੀ ਇੱਕ ਕਮੀ ਰਹਿ ਗਈ ਹੈ। ਇੱਥੇ ਥੋੜੀ ਜਿਹੀ ਰੁੱਖ ਲਾਉਣ ਨਾਲ ਥੋੜਾ ਗ੍ਰੀਨਰੀ ਜ਼ਿਆਦਾ ਹੋਏਗੀ। ਸਾਡਾ ਸ਼ਹਿਰ ਜਿਹੜਾ ਵੈਸੇ ਇੰਡਸਟਰੀਅਲ ਵੀ ਹੋ ਰਿਹਾ ਹੈ, ਉਹਦੇ ਨਾਲ ਅਸੀਂ ਇੱਕ ਇਹਨੂੰ ਇਹਨੂੰ ਰੈਜ਼ੀਡੈਂਸ਼ੀਅਲ ਪਰਪਸ ਲਈ ਵੀ ਇਹ ਸ਼ਹਿਰ ਨੂੰ ਅੱਗੇ ਲੈ ਕੇ ਜਾਏਗੀ ਗੱਲ। ਤੇ ਅੱਜ ਸਾਡਾ ਕੀਤਾ ਹੋਇਆ ਇੱਕ ਕੰਮ ਜੇ ਪੰਜ ਸਾਲਾਂ 'ਚ ਸਾਡੀ ਜ਼ਿੰਦਗੀ ਨੂੰ ਅੱਗੇ, ਸਾਡੇ ਬੱਚਿਆਂ ਦੀ ਜ਼ਿੰਦਗੀ ਨੂੰ ਜੇ ਚੰਗਾ ਬਣਾ ਸਕਦਾ ਹੈ, ਤੇ ਮੈਂ ਤਾਂ ਇਹੀ ਮਤਲਬ ਮੈਂ ਤਾਂ ਇਹੀ ਅਪੀਲ ਕਰਾਂਗਾ ਸਾਰੇ ਵਾਸੀਆਂ ਨੂੰ, ਬਠਿੰਡਾ ਵਾਸੀਆਂ ਨੂੰ ਕਿ ਇੱਕ ਇੱਕ ਰੁੱਖ, ਐਟਲੀਸਟ ਇੱਕ ਇੱਕ ਰੁੱਖ ਤੁਸੀਂ ਗੋਦ ਲਓ, ਉਹਨੂੰ ਲਾਓ, ਉਹਦੀ ਪਰਵ ਉਹਨੂੰ ਜ਼ਰਾ ਦੇਖਭਾਲ ਕਰੋ ਤੇ ਉਹਦੇ ਨਾਲ ਬਹੁਤ ਬੜਾ ਫਰਕ ਪੈਣਾ।
के लिए फॉलो करें DainikSavera T V, YouTube, Facebook, Instagram, X और व्हाट्सएप चैनल पर।